ਅੱਜ ਮੈਂ ਤੁਹਾਡੇ ਸਾਹਮਣੇ ਭਾਰਤ ਮਾਤਾ ਦੇ ਇੱਕ ਮਹਾਨ ਸਪੁੱਤਰ, ਮਹਾਨ ਕ੍ਰਾਂਤੀਕਾਰੀ ਸ਼ਹੀਦ ਭਗਤ ਸਿੰਘ ਜੀ ਦੇ ਬਾਰੇ ਆਪਣੇ ਵਿਚਾਰ ਪੇਸ਼ ਕਰਨ ਜਾ ਰਹੀ ਹਾਂ। ਭਗਤ ਸਿੰਘ ਜੀ ਦਾ ਜਨਮ ਅਠਾਈ ਸਤੰਬਰ ਉੱਨੀ ਸੌ ਸੱਤ ਨੂੰ ਪਿੰਡ ਬੰਗਾ, ਜ਼ਿਲ੍ਹਾ ਲਾਇਲਪੁਰ ਵਿੱਚ ਹੋਇਆ ਸੀ। ਉਹ ਬਚਪਨ ਤੋਂ ਹੀ ਦੇਸ਼ ਭਗਤੀ ਦੀ ਭਾਵਨਾ ਨਾਲ ਭਰਪੂਰ ਸਨ। ਜਲਿਆਂਵਾਲੇ ਬਾਗ ਕਾਂਡ ਨੇ ਉਹਨਾਂ ਦੇ ਮਨ ਤੇ ਡੂੰਘਾ ਅਸਰ ਪਾਇਆ ਅਤੇ ਉਹਨਾਂ ਨੇ ਅੰਗਰੇਜ਼ੀ ਹਕੂਮਤ ਖਿਲਾਫ ਲੜਨ ਦਾ ਨਿਸ਼ਚੈ ਕਰ ਲਿਆ। ਭਗਤ ਸਿੰਘ ਸਿਰਫ ਕ੍ਰਾਂਤੀਕਾਰੀ ਨਹੀਂ ਸਨ, ਉਹ ਇੱਕ ਮਹਾਨ ਵਿਚਾਰਕ ਵੀ ਸਨ। ਉਹ ਮੰਨਦੇ ਸਨ ਕਿ ਅਸਲੀ ਆਜ਼ਾਦੀ ਸਿਰਫ ਗੋਰੇ ਸ਼ਾਸਕਾਂ ਤੋਂ ਮੁਕਤੀ ਨਹੀਂ, ਸਗੋਂ ਗਰੀਬੀ, ਅਨਿਆਂ ਅਤੇ ਸ਼ੋਸ਼ਣ ਤੋਂ ਛੁਟਕਾਰਾ ਏ। ਇਸ ਲਈ ਉਹਨਾਂ ਦਾ ਨਾਅਰਾ ਇਨਕਲਾਬ ਜ਼ਿੰਦਾਬਾਦ ਸਿਰਫ ਨਾਅਰਾ ਹੀ ਨਹੀਂ, ਇਹ ਸੋਚ ਵੀ ਸੀ। ਉੱਨੀ ਸੌ ਅਠਾਈ ਵਿੱਚ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਲਈ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੇ ਅੰਗਰੇਜ਼ ਅਫਸਰ ਸਾਂਡਰਸ ਨੂੰ ਸਜ਼ਾ ਦਿੱਤੀ। ਬਾਅਦ ਵਿੱਚ ਉੱਨੀ ਸੌ ਉਨੱਤੀ ਵਿੱਚ ਕੇਂਦਰੀ ਅਸੈਂਬਲੀ ਵਿੱਚ ਬੰਬ ਸੁੱਟ ਕੇ ਉਹਨਾਂ ਨੇ ਅੰਗਰੇਜ਼ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਨਾ ਕਿ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ। ਜੇਲ੍ਹ ਵਿੱਚ ਰਹਿੰਦਿਆਂ ਭਗਤ ਸਿੰਘ ਨੇ ਕੈਦੀਆਂ ਦੇ ਅਧਿਕਾਰਾਂ ਲਈ ਲੰਬੀ ਭੁੱਖ ਹੜਤਾਲ ਕੀਤੀ। ਮੈਂ ਨਾਸ਼ਵਾਦੀ ਕਿਉਂ ਹਾਂ ਵਰਗੇ ਮਹਾਨ ਲੇਖ ਲਿਖੇ। ਆਖਿਰਕਾਰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸਿਰਫ ਤੇਈ ਸਾਲ ਦੀ ਉਮਰ ਵਿੱਚ ਭਗਤ ਸਿੰਘ ਨੇ ਦੇਸ਼ ਲਈ ਫਾਂਸੀ ਦਾ ਫੰਦਾ ਚੁੰਮ ਲਿਆ। ਉਹ ਮਰ ਕੇ ਵੀ ਅਮਰ ਹੋਏ। ਅੱਜ ਸਾਨੂੰ ਭਗਤ ਸਿੰਘ ਜੀ ਤੋਂ ਇਹ ਸਿੱਖਣ ਦੀ ਲੋੜ ਹੈ ਕਿ ਦੇਸ਼ ਨਾਲ ਪਿਆਰ ਸਿਰਫ ਬੋਲ ਨਾਲ ਨਹੀਂ, ਸੱਚਾਈ, ਹਿੰਮਤ ਅਤੇ ਕਰਮ ਨਾਲ ਹੁੰਦਾ ਏ। ਆਓ ਅਸੀਂ ਸਭ ਮਿਲ ਕੇ ਕਸਮ ਖਾਈਏ ਕਿ ਅਸੀਂ ਇੱਕ ਦਿਨ ਇਨਸਾਫ ਪਸੰਦ, ਸੱਚਾ ਤੇ ਮਜ਼ਬੂਤ ਭਾਰਤ ਬਣਾਉਣ ਵਿੱਚ ਆਪਣਾ ਯੋਗਦਾਨ ਪਾਵਾਂਗੇ। ਇਨਕਲਾਬ ਜ਼ਿੰਦਾਬਾਦ।